ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਪੰਜਾਬ ਅੰਦਰ ਕੋਈ ਸਰਕਾਰ ਬਣ ਕੇ ਆਈ ਤਾਂ ਸਾਨੂੰ ਇੱਕੋ ਗੱਲ ਸੁਣਨ ਨੂੰ ਮਿਲਦੀ ਹੈ ਕਿ ਪੰਜਾਬ ਦਾ ਖਜ਼ਾਨਾ ਖਾਲੀ ਹੈ। ਕਿ ਵਾਕਈ ਪੰਜਾਬ ਦਾ ਖਜ਼ਾਨਾ ਖਾਲੀ ਰਿਹਾ? ਆਓ ਜਾਣਦੇ ਹਾਂ ਇਸ ਵੀਡੀਓ ਅੰਦਰ। C M Bhagwant Mann ਨੇ ਉਨੱਤੀ ਫਰਵਰੀ ਦੀ ਪ੍ਰੈਸ ਕਾਨਫਰੰਸ ਅੰਦਰ ਇੱਕ ਗੱਲ ਕਹੀ, ਜਿਹਦੀ ਚਰਚਾ ਹਰ ਇੱਕ ਨਿਊਜ਼ ਚੈਨਲ ਤੇ ਪੰਜਾਬ ਦੇ ਹਰ ਇੱਕ ਨੌਜਵਾਨ ਦੇ ਮੂੰਹ ਉੱਤੇ ਹੈ।
ਉਹਨਾਂ ਦੀਆਂ ਨੀਹਾਂ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਦਾ ਖੂਨ ਹੈ। ਸੁਖ ਵਿਲਾਸ ਹੋਟਲ ਹੈ, ਸੈਵਨ ਸਟਾਰ, ਜਿਹਦਾ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਚਾਰ ਤੋਂ ਪੰਜ ਲੱਖ ਵੀ ਹੈ। ਹਰ ਕਮਰੇ ਦੇ ਵਿੱਚ ਪੂਲ ਹੈ। ਉਹਦੇ ਬਾਰੇ ਮੈਂ ਜਾਣਕਾਰੀ ਦੇਣੀ।
ਤੇ ਇਸ ਵੀਡੀਓ ਅੰਦਰ ਆਪਾਂ ਉਸ ਸੁਖ ਵਿਲਾਸ ਹੋਟਲ ਬਾਰੇ ਗੱਲ ਕਰਾਂਗੇ। ਆਖਿਰ ਸੁਖ ਵਿਲਾਸ ਹੋਟਲ ਤੋਂ ਪਹਿਲਾਂ ਉਸ ਜ਼ਮੀਨ ਤੇ ਕੀ ਸੀ? ਕਿਉਂ ਨਿਊ chandigarh ਦਾ ਨਾਮ ਸੁਖ ਵਿਲਾਸ ਹੋਟਲ ਨਾਲ ਜੁੜਦਾ ਹੈ? sukhbir badal ਦੇ ਸੁਖ ਵਿਲਾ ਰਿਜ਼ੋਰਟ ਨੂੰ ਦਾ ਓਬਰੋਏ ਸੁਖ ਵਿਲਾ ਕਿਉਂ ਕਿਹਾ ਜਾਂਦਾ ਹੈ? ਕਿ ਵਾਕਈ ਸੁਖ ਵਿਲਾਸ ਦੇ ਨਾਮ ਤੇ ਪੰਜਾਬ ਨੂੰ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਰੁਪਏ ਦਾ ਚੂਨਾ ਲਾਇਆ ਗਿਆ? ਸਾਨੂੰ ਇਸ ਵੀਡੀਓ ਨੂੰ ਜਾਣਨਾ ਤੇ ਸਮਝਣਾ ਬਹੁਤ ਜ਼ਰੂਰੀ ਹੈ। ਇਸ ਵੀਡੀਓ ਨੂੰ ਪੂਰਾ ਦੇਖਣਾ ਬਿਨਾਂ ਸਕਿਪ ਕੀਤਿਆਂ, ਤਾਂ ਜੋ ਹਰ ਇੱਕ ਗੱਲ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਨਾਲ ਹੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਸਾਡੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
Why you're always trying so hard to make me surrender? Why you always in my face? Do you really think it's over? 'Cause I've been kicked when I'm so down too much until it's
ਦੀ ਓਬਰੋਏ ਸੁਖ ਵਿਲਾ ਇੰਡੀਆ ਦਾ ਇੱਕ ਨਾਮੀ ਹੋਟਲ ਹੈ, ਜੋ ਕਿ ਸਿਸਵਾਨ ਫੋਰੈਸਟ ਰੇਂਜ ਨਿਊ chandigarh ਵਿੱਚ ਬਾਹਰੀ ਹਿਮਾਲਿਆ ਦੀ ਤਲਹੱਟੀ ਦੇ ਅੱਠ ਹਜ਼ਾਰ ਏਕੜ ਜੰਗਲ ਨਾਲ ਘਿਰਿਆ ਹੋਇਆ ਹੈ। ਇਹ chandigarh ਸ਼ਹਿਰ ਤੋਂ ਤੀਹ ਮਿੰਟ ਤੇ chandigarh ਹਵਾਈ ਅੱਡੇ ਤੋਂ ਪੰਤਾਲੀ ਮਿੰਟ ਦੀ ਦੂਰੀ ਤੇ ਬਣਿਆ ਹੈ। ਇਸ ਰਿਜ਼ੋਰਟ ਨੂੰ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਤਾਂ ਜੋ ਇਹਦੇ ਆਸ-ਪਾਸ ਦੇ ਜੰਗਲ, ਇਹਦੇ ਸੁੰਦਰ ਝਰਨਿਆਂ ਦਾ ਨਜ਼ਾਰਾ ਇੱਥੇ ਆਉਣ ਵਾਲਾ ਹਰ ਇੱਕ ਇਨਸਾਨ ਚੰਗੀ ਤਰ੍ਹਾਂ ਲੈ ਸਕੇ। ਹੋਟਲ ਨੂੰ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਲਗਾਤਾਰ ਅਵਾਰਡ ਮਿਲਦੇ ਆ ਰਹੇ ਹਨ, ਜਿਵੇਂ ਕਿ ਵਰਲਡਸ ਗ੍ਰੇਟੈਸਟ ਪਲੇਸ ਅਵਾਰਡ ਦੋ ਹਜ਼ਾਰ ਅਠਾਰਾਂ, hot list best new hotels award ਦੋ ਹਜ਼ਾਰ ਅਠਾਰਾਂ, ਬੈਸਟ ਰਿਜ਼ੋਰਟ ਸਪਾ ਦੋ ਹਜ਼ਾਰ ਉੱਨੀ, favourite hotel for wedding in India rank first ਦੋ ਹਜ਼ਾਰ ਤੇਈ। ਇਸ ਤਰ੍ਹਾਂ ਇਸ ਨੂੰ ਕੁੱਲ ਗਿਆਰਾਂ ਅਵਾਰਡ ਮਿਲ ਚੁੱਕੇ ਹਨ।
ਇਸ ਹੋਟਲ ਦਾ ਪੈਂਤੀ ਅਠੱਤੀ ਹਜ਼ਾਰ ਤੋਂ ਸ਼ੁਰੂ ਹੋ ਕੇ ਇੱਕ ਰਾਤ ਰੁਕਣ ਦਾ ਕਿਰਾਇਆ ਕਰੀਬ ਪੰਜ ਲੱਖ ਤੱਕ ਪਹੁੰਚਦਾ ਹੈ। ਜੇਕਰ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਘੁੰਮ ਕੇ ਆਉਣਾ ਚਾਹੋ ਤਾਂ ਤੁਹਾਨੂੰ ਇਸ ਹੋਟਲ ਦੇ ਪ੍ਰਾਈਵੇਟ ਜਹਾਜ਼ ਰਾਹੀਂ ਲੈ ਜਾਇਆ ਜਾਊਗਾ, ਜਿਹਦਾ ਕਿਰਾਇਆ ਤੁਹਾਡੇ ਪੰਜ ਜਣਿਆਂ ਲਈ ਸਿਰਫ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਹੈ। ਪਰ ਸਾਨੂੰ ਪੰਜਾਬ ਵਾਸੀਆਂ ਨੂੰ ਕੀ ਮਿਲਦਾ ਪਿਆ? ਇੱਕ ਆਟਾ ਦਾਲ ਸਕੀਮ ਬਸ। ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਦੱਸਿਆ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਦੋ ਸੈਵਨ ਸਟਾਰ ਹੋਟਲ ਦਿੱਲੀ ਵਿੱਚ ਹਨ, ਜਿੱਥੇ ਚਾਹ ਪੀਣ ਦਾ ਇੰਨਾ ਖਰਚਾ ਆ ਜਾਂਦਾ ਹੈ ਜਿੰਨੀ ਪੰਜਾਬ ਵਿੱਚ ਕਿਸੇ ਨੂੰ ਬੁਢਾਪਾ ਪੈਨਸ਼ਨ ਆਉਂਦੀ ਹੋਵੇ। ਤੇ ਸੁੱਖ ਵਿਲਾ ਇਹਨਾਂ ਦਾ ਤੀਸਰਾ ਸੈਵਨ ਸਟਾਰ ਹੋਟਲ ਹੈ। ਕਿਉਂ ਸੁੱਖ ਵਿਲਾ ਹੋਟਲ ਨੂੰ the Oberoi Sukhvilas spa and resort ਕਹਿ ਕੇ ਬੁਲਾਇਆ ਜਾਂਦਾ ਹੈ, ਜਦੋਂ ਕਿ ਇਹਦੀ ਮਲਕੀਅਤ ਤਾਂ ਬਾਦਲ ਪਰਿਵਾਰ ਕੋਲ ਹੈ? ਫਿਰ ਕਿਉਂ ਨਹੀਂ ਇਸ ਨੂੰ ਦਾ Badal Sukhvilas spa and resort ਕਹਿ ਕੇ ਬੁਲਾਇਆ ਜਾਂਦਾ? ਇਹ ਜਾਣਨ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਦਾ ਓਬਰੋਏ ਗਰੁੱਪ ਹੈ ਕੌਣ। ਰਾਏ ਬਹਾਦਰ ਮੋਹਨ ਸਿੰਘ ਓਬਰੋਏ, ਜਿਨ੍ਹਾਂ ਨੇ ਉੱਨੀ ਸੌ ਚੌਂਤੀ ਵਿੱਚ ਦਾ ਓਬਰੋਏ ਗਰੁੱਪ ਦੀ ਖੋਜ ਕੀਤੀ। ਇਹਨਾਂ ਦਾ ਮੇਨ ਮਕਸਦ ਪੂਰੀ ਦੁਨੀਆ ਵਿੱਚ ਫਾਈਵ ਸਟਾਰ ਤੇ ਸੈਵਨ ਸਟਾਰ ਹੋਟਲਸ ਦੀ ਦੇਖ ਰੇਖ ਕਰਨਾ ਹੈ। ਯਾਨੀ ਕਿ ਇਹ ਹੋਟਲਸ ਦੇ ਮਾਲਕ ਨਾਲ ਕੁਝ ਸਾਲਾਂ ਦਾ ਠੇਕਾ ਮਾਰਦੇ ਹਨ, ਜਿਹਦੇ ਵਿੱਚ ਹੋਟਲ ਦਾ ਖਾਣ ਪੀਣ, ਹੋਟਲ ਦਾ ਸਟਾਫ, ਹੋਟਲ ਦੀ ਸਾਂਭ ਸੰਭਾਲ ਸਾਰਾ ਇਹਨਾਂ ਦੇ ਅੰਡਰ ਹੀ ਆਉਂਦਾ ਹੈ। ਇਹਨਾਂ ਕੋਲ ਸੱਤ ਦੇਸ਼ਾਂ ਵਿੱਚ ਕੁੱਲ ਬੱਤੀ ਹੋਟਲ ਤੇ ਦੋ ਸਮੁੰਦਰੀ ਜਹਾਜ਼ਾਂ ਦਾ ਜੁੰਮਾ ਇਹਨਾਂ ਦੇ ਸਿਰ ਹੈ। ਹੋਸਪਿਟੈਲਿਟੀ ਸੈਕਟਰ ਵਿੱਚ ਇੰਡੀਆ ਦੀ ਸਭ ਤੋਂ ਵੱਡੀ ਦੂਸਰੀ ਕੰਪਨੀ ਦਾ ਓਬਰੋਏ ਹੀ ਹੈ। ਬਾਦਲ ਪਰਿਵਾਰ ਦਾ ਪੋਲਟਰੀ ਫਾਰਮ ਬਣ ਗਿਆ ਸੁੱਖ ਵਿਲਾ ਰਿਜ਼ੋਰਟ। ਹਾਂਜੀ, ਇਹ ਗੱਲ ਬਿਲਕੁਲ ਸਹੀ ਹੈ। chandigarh ਤੋਂ ਤੀਹ ਮਿੰਟਾਂ ਦੀ ਦੂਰੀ ਤੇ ਸਥਿਤ ਪਿੰਡ ਪੱਲਣਪੁਰ, ਜਿੱਥੇ ਅੱਜ ਦੇ ਮਲੋਟ ਮੁਕਤਸਰ ਵਰਗੀਆਂ ਟੁੱਟੀਆਂ ਸੜਕਾਂ ਸਨ। ਕਿਸੇ ਸੜਕ ਉੱਤੇ ਕਿਸੇ ਤਰ੍ਹਾਂ ਦੀ ਕੋਈ ਲਾਈਟ ਦਾ ਇੰਤਜ਼ਾਮ ਨਹੀਂ ਸੀ। ਸਗੋਂ ਇਸ ਪਿੰਡ ਵਿੱਚ ਜੋ ਸਕੂਲ ਸੀ, ਉਹ ਵੀ ਅੱਠਵੀਂ ਤੱਕ ਹੀ ਪੜ੍ਹਾਇਆ ਜਾਂਦਾ ਸੀ। ਬੱਚਿਆਂ ਨੂੰ ਦਸਵੀਂ ਦੀ ਪੜ੍ਹਾਈ ਕਰਨ ਲਈ ਨਾਲ ਦੇ ਪਿੰਡ ਜਾਣਾ ਪੈਂਦਾ ਸੀ। ਇੱਥੇ ਹੀ ਸਿਸਵਾਨ ਫੋਰੈਸਟ ਅੰਦਰ ਬਾਦਲ ਪਰਿਵਾਰ ਕਾ ਪੋਲਟਰੀ ਫਾਰਮ ਸੀ, ਜਿਹਦੇ ਉੱਤੇ ਅੱਜ ਦਾ ਸੁੱਖ ਵਿਲਾ ਰਿਜ਼ੋਰਟ ਹੈ। ਸੀਐਮ ਮਾਨ ਦਾ ਦਾਅਵਾ ਹੈ ਕਿ ਜੰਗਲਾਤ ਮਹਿਕਮੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਸ ਜ਼ਮੀਨ ਤੇ ਕੋਈ ਇਮਾਰਤ, ਕੋਈ ਬਿਲਡਿੰਗ ਨਹੀਂ ਬਣ ਸਕਦੀ ਸੀ, ਪਰ ਜਿਹੜੀ ਜਗ੍ਹਾ ਤੇ ਐਦਾਂ ਦਾ ਕੋਈ ਪ੍ਰੋਜੈਕਟ ਲੱਗ ਸਕਦਾ ਸੀ, ਉਹਦੇ ਅੰਦਰ ਈਕੋ ਟੂਰਿਜ਼ਮ ਪਾਲਿਸੀ ਦੇ ਤਹਿਤ ਢਾਈ ਏਕੜ ਜ਼ਮੀਨ ਵਰਤੀ ਜਾ ਸਕਦੀ ਸੀ। ਪਰ ਇਹ ਉਸ ਸਮੇਂ ਆਪਣੀ ਆਪਦੀ ਸਰਕਾਰ ਹੋਣ ਕਰਕੇ ਈਕੋ ਟੂਰਿਜ਼ਮ ਪਾਲਿਸੀ ਵਿੱਚ ਬਦਲਾਵ ਕੀਤੇ ਗਏ, ਜਿਹੜੇ ਬਦਲਾਵਾਂ ਕਾਰਨ ਸੁੱਖ ਵਿਲਾ ਨੂੰ ਪੱਚੀ ਏਕੜ ਜ਼ਮੀਨ ਉੱਤੇ ਬਣਾਉਣ ਦੀ ਕਾਰਵਾਈ ਸਟਾਰਟ ਕਰ ਦਿੱਤੀ ਗਈ। ਦੋ ਹਜ਼ਾਰ ਬਾਰਾਂ ਵਿੱਚ ਸੁੱਖ ਵਿਲਾ ਦੇ ਬਣਨ ਦਾ ਕੰਮ ਸ਼ੁਰੂ ਹੋ ਗਿਆ।
ਗਿਆਰਾਂ ਮਈ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਗਿਆਰਾਂ ਮਈ ਦੋ ਹਜ਼ਾਰ ਪੱਚੀ ਤੱਕ ਹਰ ਪ੍ਰਕਾਰ ਤੋਂ ਟੈਕਸ ਵਿੱਚ ਛੂਟ ਲਈ ਗਈ, ਬਿਜਲੀ ਬਿੱਲ ਵੀ ਮਾਫ ਕਰਵਾ ਲਏ ਗਏ। ਐਸ ਜੀ ਐਸ ਟੀ ਤੇ ਵੈਟ ਦੇ ਰੂਪ ਵਿੱਚ ਕੁੱਲ ਪਚਾਸੀ ਕਰੋੜ ਰੁਪਏ ਮਾਫ ਕੀਤੇ ਗਏ। ਗਿਆਰਾਂ ਪੁਆਇੰਟ ਚੁਤਾਲੀ ਕਰੋੜ ਦੀ ਬਿਜਲੀ ਮਾਫ ਕੀਤੀ ਗਈ। ਲਗਜ਼ਰੀ ਟੈਕਸ ਤੇ ਸਾਲਾਨਾ ਲਾਇਸੈਂਸ ਦੀ ਫੀਸ ਵਿੱਚ ਜੋ ਖਰਚਾ ਆਉਂਦਾ ਹੈ, ਕੁੱਲ ਗਿਆਰਾਂ ਕਰੋੜ ਰੁਪਈਆ, ਉਹ ਵੀ ਮਾਫ ਕੀਤਾ ਗਿਆ। ਸੁਖ ਵਿਲਾ ਨੂੰ chandigarh ਤੇ chandigarh ਦੇ ਹਵਾਈ ਅੱਡੇ ਨਾਲ ਜੋੜਨ ਲਈ ਨਿਊ chandigarh ਸ਼ਹਿਰ ਦੀ ਉਸਾਰੀ ਕੀਤੀ ਗਈ। ਸਿਕਸ ਲੇਨ ਸੜਕਾਂ ਦਾ ਨਿਰਮਾਣ ਕੀਤਾ ਗਿਆ, ਜੋ ਜੀ ਐਮ ਏ ਡੀ ਏ ਯਾਨੀ ਕਿ Greater Mohali Area Development Authority ਦੇ ਅਧੀਨ ਲੋਕਾਂ ਦੇ ਟੈਕਸ ਤੋਂ, ਲੋਕਾਂ ਦੇ ਟੈਕਸ ਦੇ ਦਿੱਤੇ ਪੈਸਿਆਂ ਤੋਂ ਬਣਾਇਆ ਗਿਆ। ਆਪਣੇ ਆਪ ਦੇ ਫਾਇਦੇ ਲਈ ਲੋਕਾਂ ਦੇ ਪੈਸੇ ਨੂੰ, ਪੰਜਾਬ ਦੇ ਖਜ਼ਾਨੇ ਨੂੰ ਵਰਤਿਆ ਗਿਆ ਤੇ ਦੋ ਹਜ਼ਾਰ ਸੋਲਾਂ ਵਿੱਚ ਲੋਕਾਂ ਲਈ ਇਹਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਸੀਐਮ ਮਾਨ ਦਾ ਦਾਅਵਾ ਹੈ ਕਿ ਉਹਨਾਂ ਨੇ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਹ ਧੋਖੇ ਨਾਲ ਸੜਕਾਂ ਬਣਾਉਣ ਦਾ ਮੁੱਦਾ ਚੁੱਕਿਆ ਸੀ, ਪਰ ਇਹਦੇ ਉੱਤੇ ਕੋਈ ਕਾਰਵਾਈ ਨਾ ਹੋਈ। ਕਾਂਗਰਸੀ ਆਗੂ ਨਵਜੋਤ ਸਿੰਘ ਸਿੱਧੂ ਨੇ ਦੋਸ਼ ਲਾਇਆ ਸੀ ਕਿ ਇਹ ਪੰਜਾਬ ਪ੍ਰੀਜ਼ਰਵੇਸ਼ਨ ਐਕਟ ਉੱਨੀ ਸੌ ਪੀ ਐਲ ਪੀ ਏ ਉੱਨੀ ਸੌ ਦੇ ਅਧੀਨ ਸੁਰੱਖਿਅਤ ਜੰਗਲਾਤ ਦੇ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਹੈ, ਪਰ ਬਾਅਦ ਵਿੱਚ ਇਸ ਤੇ ਵੀ ਕੋਈ ਕਾਰਵਾਈ ਨਾ ਹੋਈ। ਦੋ ਹਜ਼ਾਰ ਅਠਾਰਾਂ ਵਿੱਚ ਜੰਗਲਾਤ ਵਿਭਾਗ ਦੇ ਅਧਿਕਾਰੀ ਹਰਸ਼ ਕੁਮਾਰ ਨੇ ਐਨ ਜੀ ਟੀ ਯਾਨੀ ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਪੱਤਰ ਲਿਖ ਕੇ ਇਹ ਦੋਸ਼ ਲਾਇਆ ਸੀ ਕਿ ਮੋਹਾਲੀ ਵਿੱਚ ਹੇਠਲੇ ਸ਼ਿਵਾਲਿਕਾਂ ਦੇ ਵਾਤਾਵਰਨ ਤੌਰ ਤੇ ਸੰਵੇਦਨਸ਼ੀਲ ਜ਼ੋਨ ਵਿੱਚ ਪੀ ਐਲ ਪੀ ਏ ਅਤੇ ਜੰਗਲਾਤ ਸੰਭਾਲ ਐਕਟ ਉੱਨੀ ਸੌ ਅੱਸੀ ਦੀ ਸਹੀ ਢੰਗ ਨਾਲ ਪਾਲਣਾ ਨਹੀਂ ਕੀਤੀ ਗਈ, ਪਰ ਦੁਬਾਰਾ ਇਸ ਤੇ ਫਿਰ ਕੋਈ ਕਾਰਵਾਈ ਨਾ ਹੋਈ। ਇੱਕ ਪਾਸੇ ਪੰਜਾਬ ਦਿਨ ਰਾਤ ਮਰ ਰਿਹਾ ਹੋਵੇ, ਨੌਜਵਾਨੀ ਨਸ਼ੇ ਵਿੱਚ ਗਰਕ ਰਹੀ ਹੋਵੇ, ਨੌਕਰੀ ਦੇ ਲਾਲੇ ਪੈ ਗਏ ਹੋਣ ਤੇ ਇੱਕ ਪਾਸੇ ਹਜ਼ਾਰਾਂ ਕਰੋੜਾਂ ਦੀ ਜਾਇਦਾਦ ਖੜ੍ਹੀ ਕੀਤੀ ਜਾਵੇ। ਪੰਜਾਬ ਸੀਐਮ bhagwant mann ਦੇ ਕਹੇ ਮੁਤਾਬਿਕ ਸੁਖ ਵਿਲਾ ਰਿਜ਼ੋਰਟ ਦੇ ਇੱਕ ਸੌ ਅੱਠ ਕਰੋੜ ਤਿਹੱਤਰ ਲੱਖ ਰੁਪਏ ਮਾਫ ਕੀਤੇ ਗਏ ਨੇ, ਜੋ ਬਿਲਕੁਲ ਗੈਰ ਕਾਨੂੰਨੀ ਹੈ, ਜੋ ਕਿ ਬਾਦਲ ਪਰਿਵਾਰ ਨੇ ਖੁਦ ਦੇ ਆਪਣੇ ਨਿੱਜੀ ਕੰਮਾਂ ਵਾਸਤੇ ਵਰਤੇ ਨੇ। ਹਾਲੇ ਤੱਕ ਇਹ ਲੱਗੇ ਦੋਸ਼ ਨੇ ਕਿ ਜਦੋਂ ਇਹ ਦੋਸ਼ ਸਾਬਤ ਹੋ ਜਾਣਗੇ ਕਿ ਸੁੱਖ ਵਿਲਾ ਨੂੰ ਪੰਜਾਬ ਦੀ ਨਿੱਜੀ ਸੰਪਤੀ ਦੇ ਤੌਰ ਤੇ ਵਰਤਿਆ ਜਾਊਗਾ? ਜੋ ਕਮਾਈ ਸੁੱਖ ਵਿਲਾਸ ਤੋਂ ਹੋਊਗੀ, ਕੀ ਉਹਨੂੰ ਪੰਜਾਬ ਦੇ ਆਮ ਲੋਕਾਂ ਲਈ ਵਰਤੀ ਜਾਊਗੀ? ਭਗਵੰਤ ਮਾਨ ਸਾਹਿਬ, ਕੀ ਤੁਸੀਂ ਇਸ ਗੱਲ ਦਾ ਜਵਾਬ ਦੇ ਸਕਦੇ ਹੋ? ਉਸ ਦੀ ਕਮਾਈ ਪੰਜਾਬ ਦੇ ਲੋਕਾਂ ਲਈ ਵਰਤੀ ਜਾਊਗੀ? ਆਪਣੀ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।